ਮੂੰਗੀ ਨੂੰ ਅੱਜ ਆਪਾਂ ਪਹਿਲਾ ਪਾਣੀ ਸਟਾਰਟ ਕਰਤਾ। ਇਹਨੂੰ ਬੀਜੀ ਨੂੰ ਅੱਜ 24-25 ਦਿਨ ਹੋ ਗਏ। ਆਪਾਂ ਇਹ 26 ਅਪ੍ਰੈਲ ਨੂੰ ਬੀਜੀ ਸੀ, ਅੱਜ 24-25 ਦਿਨ ਹੋ ਗਏ ਨੇ ਬੀਜੀ ਨੂੰ। ਵੈਸੇ ਤਾਂ ਇਹਨੂੰ ਪਹਿਲਾ ਪਾਣੀ ਆ ਜਿਹੜਾ 20 ਦਿਨਾਂ ਦੇ ਉੱਪਰ ਲਾ ਦੇਣਾ ਚਾਹੀਦਾ। ਆਪਾਂ ਇਹ ਪਾਣੀ ਤਾਂ ਕਰਕੇ ਲੇਟ ਕਰਤਾ ਕਿਉਂਕਿ ਆਪਣੀ ਰੌਣੀ ਕੀਤੀ ਹੋਈ ਸੀ। ਆਪਾਂ ਰੌਣੀ ਕਰਕੇ ਫੇਰ ਇਹਦੇ ਵਿੱਚ ਮੂੰਗੀ ਬੀਜੀ ਸੀ। ਪਰ ਆਪਣੇ ਗੁਆਂਢੀ ਖੇਤ ਦੇ ਵਿੱਚ ਕਈ ਕਿਸਾਨ ਭਰਾਵਾਂ ਨੇ ਆਪਣੇ ਏਰੀਏ ਦੇ ਵਿੱਚ ਮੀਂਹ ਪੈ ਗਿਆ ਸੀਗਾ ਉਸ ਟਾਈਮ, ਮੀਂਹ ਵਾਲੀ ਜਿਹੜੀ ਰੌਣੀ ਸੀ ਉਹ ਰੱਖ ਲਈ ਸੀ, ਉਸੇ ਗਿੱਲ ਦੇ ਵਿੱਚ ਬੀਜ ਦਿੱਤੀ ਸੀ। ਪਰ ਉਹਦੇ ਨਾਲ ਆਪਣਾ ਜਿਵੇਂ ਹੁਣ ਮੰਨ ਕੇ ਚੱਲੋ ਵੀ ਇਹਦੇ 5-4 ਦਿਨ ਲੇਟ ਹੋ ਗਈ ਸੀ ਮੂੰਗੀ, ਤਾਂ ਇਹਦੀ ਗਰੋਥ ਆ ਜਿਹੜੀ ਉਹਦੇ ਨਾਲ ਵੱਧ ਕੀਤੀ ਵੀ ਆ ਮੂੰਗੀ ਦੀ। ਜਿਹੜੀ ਆਪਾਂ ਰੌਣੀ ਕੀਤੀ ਆ ਇਹ, ਇਹਦੇ ਨਾਲ ਫਰਕ ਪੈ ਜਾਂਦਾ, ਗਰੋਥ ਛੇਤੀ ਕਰਦੀ ਹੈਗੀ, ਮੁਰਝਾਉਂਦੀ ਨਹੀਂ ਹੈਗੀ ਮੂੰਗੀ ਛੇਤੀ। ਤੇ ਜਿਵੇਂ ਹੁਣ ਇਹ ਲੇਟ ਹੋ ਗਈ ਸੀ 5-4 ਦਿਨ, ਪਰ ਉਹਦੇ ਨਾਲੋਂ ਹਾਈਟ ਵੀ ਜ਼ਿਆਦਾ ਕੀਤੀ ਵੀ ਆ ਤੇ ਸੰਘਣੀ ਵੀ ਵਧੀਆ ਹੋਈ ਵੀ ਆ। ਉਹ ਸਿੱਧੀ ਰਹਿ ਗਈ ਥੋੜ੍ਹੀ ਜਿਹੀ ਮੂੰਗੀ। ਉਹ ਬੀਜ ਵੀ ਉਹ ਪਾਇਆ ਵਾ ਸੀਗਾ 15 ਤੋਂ ਲੈ ਕੇ 17-18 ਕਿਲੋ ਦੇ ਵਿਚਕਾਰ ਬੀਜ ਪਾਇਆ ਵਾ ਸੀਗਾ, ਜਿਹੜਾ ਰੌਣੀ ਬਿਨਾਂ ਰੌਣੀ ਤੋਂ ਬੀਜੀ ਸੀ। ਆਪਾਂ ਇਹ ਬੀਜ ਜੇ ਗੱਲ ਕਰੀਏ ਤਾਂ ਸਿਰਫ ਇਹ 12 ਤੋਂ ਲੈ ਕੇ 15 ਕਿਲੋ ਦੇ ਵਿਚਕਾਰ ਬੀਜ ਪਾਇਆ ਵਾ। ਪਰ ਜੇ ਆਪਾਂ ਗੱਲ ਕਰੀਏ ਵੀ ਬੀਜ ਇੰਨਾ ਪਾਉਣਾ ਚਾਹੀਦਾ ਜਾਂ ਨਹੀਂ, ਪਰ ਇਹਨੂੰ ਕੋਈ ਬਾਹਲੇ ਜ਼ਿਆਦਾ ਬੀਜ ਦੀ ਲੋੜ ਨਹੀਂ ਹੁੰਦੀ। ਵੈਸੇ ਇਹ ਵੀ ਜ਼ਿਆਦਾ ਹੀ ਆ ਬੀਜ, ਇਹਦੇ ਵਿੱਚ ਸਿਰਫ 10 ਕਿਲੋ ਤੋਂ ਲੈ ਕੇ 12 ਕਿਲੋ ਦੇ ਵਿਚਕਾਰ ਆ ਜਿਹੜਾ ਬੀਜ ਬਹੁਤ ਜ਼ਿਆਦਾ ਹੋ ਜਾਂਦਾ, ਉਹ ਵਧੀਆ ਰਹਿੰਦਾ। ਇਹਦੇ ਨਾਲ ਜਿਹੜੀ ਫਲੀ ਆ ਉਹ ਵੱਧ ਲੱਗਣ ਲੱਗ ਜਾਂਦੀ ਹੈ। ਜੇ ਆਪਾਂ ਸੰਘਣਾ ਬੀਜ ਬੀਜਦੇ ਹਾਂ ਤਾਂ ਫਲੀਆਂ ਦੀ ਮਾਤਰਾ ਉਹ ਘੱਟ ਜਾਂਦੀ ਹੈ ਜਦੋਂ ਮੂੰਗੀ ਸੰਘਣੀ ਹੋ ਜਾਂਦੀ ਆ। ਤੇ ਇਸ ਲਈ ਆਪਾਂ ਨੂੰ 10 ਤੋਂ 12 ਕਿਲੋ ਦੇ ਵਿਚਕਾਰ ਆ ਜਿਹੜਾ ਬੀਜ ਉਹ ਪਾਉਣਾ ਚਾਹੀਦਾ। ਤੇ ਹੁਣ ਆਪਾਂ ਖਾਦ ਦੀ ਗੱਲ ਕਰਦੇ ਹਾਂ ਤਾਂ ਆਪਾਂ ਇਹਦੇ ਉੱਪਰ ਕਿਸੇ ਵੀ ਤਰ੍ਹਾਂ ਦੀ ਹੋਰ ਕੋਈ ਖਾਦ ਨਹੀਂ ਪਾਈ। ਆਪਾਂ ਸਿਰਫ ਇਹਦੇ ਨਾਲ ਜਦੋਂ ਬੀਜਣ ਵੇਲੇ ਉਦੋਂ ਸੁਪਰ ਦਾ ਇੱਕ ਗੱਟਾ ਪਾਇਆ ਸੀਗਾ। ਇਹ ਯੂਨੀਵਰਸਿਟੀਆਂ ਵੱਲੋਂ ਵੀ ਸਿਫਾਰਸ਼ ਕੀਤੀ ਜਾਂਦੀ ਹੈ ਕਿ ਸੁਪਰ ਦੀ ਮਾਤਰਾ ਜਿਹੜੀ ਇੱਕ ਗੱਟਾ ਬਹੁਤ ਹੁੰਦਾ। ਤੇ ਬਾਕੀ ਇਹ ਸੁਪਰ ਆ ਜਿਹੜਾ ਮੂੰਗੀ ਨੂੰ ਬਹੁਤ ਜ਼ਿਆਦਾ ਲੱਗਦਾ, ਮੂੰਗੀ ਵਧੀਆ ਮੰਨਦੀ ਆ ਸੁਪਰ ਨੂੰ। ਜੇ ਆਪਾਂ DAP ਵੀ ਪਾ ਦਿੰਦੇ ਹਾਂ ਵੈਸੇ ਤਾਂ, ਪਰ ਓਨਾ ਕੰਮ DAP ਨਹੀਂ ਕਰਦਾ ਜਿੰਨਾ ਕੰਮ ਇਹਦੇ 'ਤੇ ਸੁਪਰ ਕਰ ਦਿੰਦਾ ਗਾ। ਤੇ ਨਾਲੇ ਆਪਾਂ ਨੂੰ ਸਸਤਾ ਪੈ ਜਾਂਦਾ ਸੁਪਰ ਜਦੋਂ ਪਾਉਣੇ ਆਪਾਂ, ਇੱਕ ਗੱਟੇ ਨਾਲ ਹੀ ਸਰ ਜਾਂਦਾ ਉਹ। DAP ਦਾ ਆਪਣਾ ਗੱਟਾ ਮਹਿੰਗਾ ਮਿਲਦਾ ਆਪਾਂ ਨੂੰ। ਤੇ ਬਾਕੀ ਹੁਣ ਆਪਾਂ ਸੁੰਡੀ ਦੀ ਗੱਲ ਕਰਦੇ ਹਾਂ ਤਾਂ ਇਹਦੇ ਉੱਪਰ ਆਪਾਂ 15 ਦਿਨਾਂ ਦੀ ਜਦੋਂ ਹੋ ਗਈ ਸੀ ਮੂੰਗੀ ਇਹ, ਤਾਂ ਇਹਦੇ 'ਤੇ ਸਪਰੇਅ ਕਰ ਦਿੱਤੀ ਆਪਾਂ। ਸੁੰਡੀ ਦਾ ਅਟੈਕ ਸ਼ੁਰੂ ਹੋ ਗਿਆ ਸੀਗਾ। ਆਪਾਂ ਇਹ 'ਤੇ ਕੋਰਾਜਨ ਇਕੱਲੀ ਉਹ ਪਾਈ ਸੀਗੀ ਤੇ ਹੋਰ ਕੋਈ ਕਿਸੇ ਵੀ ਤਰ੍ਹਾਂ ਦੀ ਦਵਾਈ ਨਹੀਂ ਪਾਈ। ਉਹਦੇ ਨਾਲ ਰਿਜ਼ਲਟ ਤਾਂ ਵੈਸੇ ਮਿਲ ਗਿਆ, ਪਰ ਜਿਹੜਾ ਸੁੰਡੀ ਦਾ ਅਟੈਕ ਆ ਇਹਦੇ 'ਤੇ ਇਹ ਲਗਾਤਾਰ ਹੀ ਬਣਿਆ ਰਹਿੰਦਾ, ਥੋੜ੍ਹੀ ਬਹੁਤੀ ਰਹਿੰਦੀ ਰਹਿੰਦੀ ਆ ਮੂੰਗੀ। ਜਿੰਨਾ ਚਿਰ ਆਪਾਂ ਇਹਨੂੰ ਵੱਢਦੇ ਨਹੀਂ ਹੈਗੇ, ਓਨਾ ਚਿਰ ਮੂੰਗੀ ਦੇ ਉੱਪਰ ਜਿਹੜੀ ਸੁੰਡੀ ਉਹ ਰਹਿਣੀ ਹੋਈ ਆ। ਆਪਾਂ ਇੱਕ ਅੱਧੇ ਪੱਤੇ ਨੂੰ ਦੇਖ ਕੇ ਢੋਲੀ ਚੱਕ ਲੈਂਦੇ ਆ ਵੀ ਸੁੰਡੀ ਦਾ ਅਟੈਕ ਲੱਗਦਾ, ਵੀ ਪੱਤੇ ਖਰਾਬ ਹੋਏ ਪਏ ਨੇ, ਵੀ ਸੁੰਡੀ ਪਈ ਵੀ ਆ। ਜਿਵੇਂ ਤੁਸੀਂ ਆਹ ਵੀਡੀਓ 'ਚ ਦੇਖ ਰਹੇ ਹੋ, ਇਹ ਹੁਣ ਸੁੰਡੀ ਦਾ ਪੱਤਾ ਖਾਧਾ ਵਾ ਇਹ। ਆਪਾਂ ਨੂੰ ਐਂ ਲੱਗਦਾ ਵੀ ਹੁਣ ਇਹ 'ਤੇ ਹਲੇ ਹੈਗੀ ਆ ਸੁੰਡੀ, ਪਰ ਇਹ ਜਿਹੜੇ ਪੁਰਾਣੇ ਪੱਤੇ ਨੇ ਉਹਨਾਂ ਦੇ ਉੱਪਰ ਹੀ ਇਹ ਗਲੀਆਂ ਆਪਾਂ ਨੂੰ ਦਿਖਾਈ ਦਿੰਦੀਆਂ ਨੇ ਜਿਹੜੇ ਖਾਧੇ ਹੋਏ ਨੇ। ਜੇ ਆਪਾਂ ਨਵੇਂ ਪੱਤੇ ਦੀ ਗੱਲ ਕਰੀਏ ਤਾਂ ਨਵਾਂ ਪੱਤਾ ਬਿਲਕੁਲ ਸਾਫ਼ ਆ, ਤੁਸੀਂ ਦੇਖ ਲਓ ਵੀਡੀਓ 'ਚ।
ਨਵੇਂ ਪੱਤੇ ਨੂੰ ਕਿਸੇ ਨੂੰ ਸੁੰਡੀ ਦਾ ਅਟੈਕ ਨਹੀਂ ਹੈਗਾ, ਸੁੰਡੀ ਨੇ ਖਾਧਾ ਨਹੀਂ ਹੈਗਾ ਕੋਈ ਨਵਾਂ ਪੱਤਾ, ਸਿਰਫ ਇਹ ਪੁਰਾਣੇ ਪੱਤੇ ਹੀ ਖਾਧੇ ਹੋਏ ਨੇ ਮੂੰਗੀ ਦੇ। ਇਸ ਲਈ ਆਪਾਂ ਇੱਕ ਸਪਰੇਅ ਕਰਕੇ ਉਦੋਂ ਬਾਅਦ ਜਦੋਂ ਪਾਣੀ ਲਾਉਣਾ, ਆਪਾਂ ਪਹਿਲੀ ਸਪਰੇਅ 15 ਦਿਨਾਂ 'ਤੇ ਕਰ ਦਿਓ ਅਤੇ ਉਦੋਂ ਬਾਅਦ ਜਦੋਂ ਵੀ ਆਪਾਂ ਪਾਣੀ ਲਾਉਣਾ, ਉਦੋਂ ਬਾਅਦ ਪਾਣੀ ਲਾਉਣ ਤੋਂ ਬਾਅਦ ਇੱਕ ਸਪਰੇਅ ਹੋਰ ਕਰ ਦਿਓ। ਫਿਰ ਉਹਦੇ ਨਾਲ ਵੈਸੇ ਤਾਂ ਸਰ ਵੀ ਸਕਦਾ ਜੇ ਨਾ ਅਟੈਕ ਆਵੇ ਮੂੰਗੀ ਦੇ ਉੱਪਰ ਇਹਦਾ ਸੁੰਡੀ ਦਾ। ਅਤੇ ਨਾਲ ਆਪਾਂ ਇਸ ਟਾਈਮ 'ਤੇ ਜਦੋਂ ਪਾਣੀ ਲਾ ਕੇ ਹਟਦੇ ਹਾਂ ਤਾਂ ਫਿਰ ਆਪਾਂ ਨੂੰ ਤੇਲੇ ਵਾਲੀ ਸਪਰੇਅ ਆ ਜਿਹੜੀ ਉਹ ਵੀ ਪਾ ਦੇਣੀ ਚਾਹੀਦੀ ਆ ਨਾਲ, ਉਹਦਾ ਵੀ ਥੋੜ੍ਹਾ ਬਹੁਤਾ ਅਟੈਕ ਆ ਜਾਂਦਾ ਹੈਗਾ, ਜਿਹਦੇ ਨਾਲ ਆਪਣੇ ਝਾੜ 'ਤੇ ਅਸਰ ਪੈ ਜਾਂਦਾ। ਕਿਉਂਕਿ ਤੇਲਾ ਜਿਹੜਾ ਆਪਾਂ ਝੋਨੇ ਵੇਲੇ ਵੀ ਦੇਖਦੇ ਹਾਂ ਵੀ ਰਸ ਚੂਸ ਜਾਂਦਾ ਮੂੰਗੀ ਦਾ, ਰਸ ਚੂਸਣ ਦੇ ਨਾਲ ਹੀ ਆਪਾਂ ਨੂੰ ਨੁਕਸਾਨ ਹੋ ਜਾਂਦਾ, ਝਾੜ ਘੱਟ ਨਿਕਲਦਾ ਆਪਣੀ ਫਸਲ ਦਾ ਕਿਸੇ ਦਾ ਵੀ ਹੈ। ਜਦੋਂ ਤੇਲੇ ਦਾ ਅਟੈਕ ਹੋ ਜੇ ਤਾਂ ਆਪਾਂ ਨੂੰ ਇਹਦੇ ਉੱਪਰ ਤੇਲੇ ਵਾਲੀ ਸਪਰੇਅ ਵੀ ਜ਼ਰੂਰ ਕਰ ਦੇਣੀ ਚਾਹੀਦੀ ਹੈ। ਦੋਨੇ ਮਿਕਸ ਕਰਕੇ ਜਦੋਂ ਦੂਜੀ ਸਪਰੇਅ ਕਰਨੀ ਆ ਉਦੋਂ ਹੀ ਕਰ ਦਿਓ ਨਾਲ ਹੀ ਉਹ, ਫਿਰ ਆਪਾਂ ਨੂੰ ਦੁਬਾਰੇ ਢੋਲੀ ਚੱਕਣ ਦੀ ਲੋੜ ਨਹੀਂ ਪੈਣੀ। ਨਹੀਂ ਤਾਂ ਆਪਾਂ ਪਹਿਲਾਂ ਸੁੰਡੀ ਵਾਲੀ ਛਿੜਕੀ ਜਾਂਦੇ ਅਤੇ ਬਾਅਦ ਚੋਂ ਆਪਾਂ ਫਿਰ ਤੇਲੇ ਵਾਲੀ ਢੋਲੀ ਚੱਕ ਲੈਂਦੇ ਹੈਗੇ, ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਆਪਾਂ ਇਸ ਲਈ ਇਕੱਠੀਆਂ ਹੀ ਕਰ ਦਿਓ। ਬਾਕੀ ਹੁਣ ਤੁਸੀਂ ਇਹ ਚੈੱਕ ਕਰ ਲਓ, ਤੁਸੀਂ ਇਹ ਆਪਣੀ ਇਹ ਰੌਣੀ ਕੀਤੀ ਵੀ ਹੋਈ ਆ ਮੂੰਗੀ ਦੀ ਅਤੇ ਸੁਪਰ ਸੀਡਰ ਨਾਲ ਬੀਜੀ ਵੀ ਆ। ਗਰੋਥ ਚੈੱਕ ਕਰ ਲਓ ਤੁਸੀਂ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਕਿਵੇਂ ਲੱਗੀ ਇਹਦੀ ਮੂੰਗੀ ਦੀ ਗਰੋਥ, ਵੀ ਘੱਟ ਆ ਜਾਂ ਵੱਧ ਆ। ਬੀਜ ਵੀ ਸਾਨੂੰ ਦੱਸਿਓ ਵੀ ਕਿਵੇਂ ਲੱਗਦਾ ਇਹ। ਵੈਸੇ ਤਾਂ ਸਾਨੂੰ ਤਾਂ ਇਹ ਸੰਘਣਾ ਹੀ ਲੱਗਦਾ ਥੋੜ੍ਹਾ ਜਿਹਾ, 15 ਕਿੱਲੋ ਤੋਂ ਲੈ ਕੇ 12 ਕਿੱਲੋ ਦੇ ਵਿਚਕਾਰ ਇੰਨਾ ਬੀਜ ਪਾਇਆ ਸੀ ਆਪਾਂ। ਬੀਜ ਇਹ ਤਾਂ ਇੰਨਾ ਹਰਾ ਹੋਇਆ ਇਹ ਕਿਉਂਕਿ ਨਵਾਂ ਬੀਜ ਬੀਜਿਆ ਸੀ ਆਪਾਂ, ਵਿਜੇਤਾ ਜਿਹੜਾ 26 ਬੀਜ ਆਉਂਦਾ ਗਾ ਸ਼੍ਰੀ ਰਾਮ ਦਾ, ਉਹ ਬੀਜਿਆ ਸੀਗਾ। ਨਵਾਂ ਬੀਜ ਤਾਂ ਸਾਰਾ ਹੀ ਹਰਾ ਹੋ ਜਾਂਦਾ ਜੇ ਆਪਾਂ ਵਧੀਆ ਤਰੀਕੇ ਨਾਲ ਉਹਨੂੰ ਬੀਜੀਏ, ਰੌਣੀ ਕਰਕੇ ਬੀਜੀਏ। ਜੇ ਆਪਾਂ ਪੁਰਾਣਾ ਬੀਜ ਪਾਉਣਾ ਤਾਂ ਆਪਾਂ ਵੱਧ ਵੀ ਪਾ ਸਕਦੇ ਹਾਂ ਉਹ, ਤਾਂ ਆਪਾਂ ਉਹ ਵੈਸੇ ਤਾਂ 12 ਤੋਂ ਲੈ ਕੇ 15 ਕਿੱਲੋ ਦੇ ਵਿਚਕਾਰ ਉਹ ਵੀ ਬਹੁਤ ਹੁੰਦਾ। ਇਹ ਜਿਹੜਾ ਨਵਾਂ ਬੀਜ ਆ ਇਹ ਆਪਾਂ ਨੂੰ ਚਾਹੀਦਾ ਗਾ 10 ਕਿੱਲੋ ਤੋਂ 12 ਦੇ ਵਿਚਕਾਰ। ਪੁਰਾਣਾ ਬੀਜ ਆਪਾਂ 2-3 ਕਿੱਲੋ ਵੱਧ ਪਾ ਦਿਓ ਕਿਉਂਕਿ ਉਹਦੀ ਜਰਮੀਨੇਸ਼ਨ ਘੱਟ ਹੁੰਦੀ ਹੈਗੀ, ਇਹਦੀ ਜਰਮੀਨੇਸ਼ਨ ਪੂਰੀ ਹੋ ਜਾਂਦੀ ਹੈਗੀ। ਸਾਰਾ ਬੀਜ ਨਵਾਂ ਹੁੰਦਾ, ਦਵਾਈ ਦਵੂਈ ਲੱਗੀ ਹੁੰਦੀ ਇਹਨੂੰ, ਚੰਗਾ ਸੋਧਿਆ ਵਾ ਬੀਜ ਹੁੰਦਾ ਇਹ। ਬਾਕੀ ਜਾਣਕਾਰੀ ਚੰਗੀ ਲੱਗੀ ਤਾਂ ਸ਼ੇਅਰ ਵੱਧ ਤੋਂ ਵੱਧ ਕਰ ਦਿਆ ਕਰੋ। ਆਪਾਂ ਤੁਹਾਨੂੰ ਇਹਦਾ ਲਾਸਟ ਤੱਕ ਰਿਜ਼ਲਟ ਦਿਖਾਵਾਂਗੇ ਵੀ ਇਹ ਬੀਜ ਦਾ ਕਿੰਨਾ ਰਿਜ਼ਲਟ ਰਿਹਾ ਅਤੇ ਕਿੰਨੀਆਂ ਫਲੀਆਂ ਲੱਗੀਆਂ ਨੇ ਇਹਨੂੰ ਅਤੇ ਕਿੰਨਾ ਝਾੜ ਨਿਕਲਦਾ ਇਹਦਾ, ਲਾਸਟ ਤੱਕ ਤੁਹਾਨੂੰ ਜ਼ਰੂਰ ਦੱਸਾਂਗੇ। ਧੰਨਵਾਦ ਜੀ ਵੀਡੀਓ ਦੇਖਣ ਲਈ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।